ਹਾਥ ਜੋੜ ਕੇ ਸੀਸ ਝੁਕਾਇਓ।
ਹੱਥ ਜੋੜ ਕੇ ਆਲਾ ਸਿੰਘ ਨੇ ਦੂਰੋਂ ਹੀ ਸੀਸ ਝੁਕਾਇਆ ਦੀਵਾਨ ਵੱਲ। ਘੋੜਾ ਛੱਡ ਕੇ ਪੈਦਲ ਆਇਆ ਹੈ ਬਾਬਾ ਆਲਾ ਸਿੰਘ ਪਟਿਆਲੇ ਦਾ ਰਾਜਾ। ਨਿਵ ਕੇ ਖਾਲਸੇ ਨੂੰ ਚੁੱਕ ਸਲਾਮ ਕਰਦਾ ਹੈ, ਨਮਸਕਾਰ ਕਰਦਾ ਹੈ, ਪੁਨਸ ਕਰਦਾ ਹੈ।
ਮਿਲੈ ਨਿਹੰਗ ਤਿਸ ਛੋਹੈ ਗੋਡੇ ਚਰਨ।
ਜਿਹੜੇ ਨਿਹੰਗ ਸਿੰਘ ਵਿਹੰਗਮ ਸਿੰਘ ਮਿਲਦੇ ਹਨ, ਉਹਨਾਂ ਨਿਹੰਗ ਸਿੰਘਾਂ ਦੇ ਗੋਡਿਆਂ ਨੂੰ ਹੱਥ ਲਾਉਂਦਾ, ਨਮਸਕਾਰ ਫਤਿਹ ਬੁਲਾਉਂਦਾ ਹੈ।
ਭਰ ਮੁੱਠੀ ਉਸ ਰੁਪਈਅਨ ਦੇ।
ਕੋਈ ਵੀ ਨਿਹੰਗ ਸਿੰਘ ਫੌਜ ਵਿਹੰਗਮ ਮਿਲਦਾ, ਇੱਕ ਮੁੱਠੀ ਭਰ ਕੇ ਰੁਪਈਆਂ ਦੀ ਬਿਨਾਂ ਗਿਣਿਆਂ ਸਿੰਘਾਂ ਨੂੰ ਅਰਦਾਸੇ ਕਰਾਂਦਾ ਹੈ। ਖਾਲਸੇ ਪੰਥ ਦੀ ਭਾਵਨਾ ਬੜੀ ਰੱਖਦਾ ਸੀ ਰਾਜਾ, ਕਿਉਂਕਿ ਇਹਦੇ ਵੱਡੇ ਵਡੇਰੇ ਬਾਬਾ ਫੂਲ ਸਾਹਿਬ ਜੀ ਨੇ ਸਤਿਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਤੋਂ ਬਖਸ਼ਿਸ਼ ਪ੍ਰਾਪਤ ਕੀਤੀ ਸੀ। ਫਿਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜਦੋਂ ਸਾਬੋ ਕੀ ਤਲਵੰਡੀ ਬਿਰਾਜੇ ਹੋਏ ਸਨ, ਤਾਂ ਇਹਨਾਂ ਦੇ ਵੱਡੇ ਰਾਮ ਸਿੰਘ ਤਰਲੋਕ ਸਿੰਘ ਨੇ ਅੰਮ੍ਰਿਤ ਖੰਡੇ ਦਾ ਛਕ ਕੇ ਸਿੱਖੀ ਧਾਰਨ ਕੀਤੀ ਸੀ। ਉਹਨਾਂ ਦੇ ਅੱਗੋਂ ਉਹਨਾਂ ਦਾ ਹੀ ਪੁੱਤਰ ਪੋਤਰਾ ਆਲਾ ਸਿੰਘ ਖਾਲਸੇ ਦੇ ਨਾਲ ਬੜਾ ਹੀ ਪਿਆਰ ਰੱਖਦਾ ਸੀ। ਸੋ ਇਸ ਕਰਕੇ ਬਾਬਾ ਆਲਾ ਸਿੰਘ ਜੀ ਪੰਥ ਦੀ ਮਰਯਾਦਾ ਨੂੰ ਚੰਗੀ ਤਰ੍ਹਾਂ ਸਮਝਦੇ ਹਨ। ਵਿਹੰਗਮ ਨਿਹੰਗ ਸਿੰਘਾਂ ਨੂੰ ਮਾਇਆ ਦੇ ਗੱਫੇ ਦੇ ਕੇ ਖੁਸ਼ੀਆਂ ਲੈ ਰਹੇ ਹਨ। ਜੇ ਕਿਸੇ ਨਿਹੰਗ ਸਿੰਘ ਦਾ ਘੋੜਾ ਮਰ ਗਿਆ ਹੋਵੇ, ਸ਼ਹੀਦ ਹੋ ਗਿਆ ਹੋਵੇ ਜੰਗ ਵਿੱਚ, ਜਾਂ ਬੁੱਢਾ ਘੋੜਾ ਹੋਵੇ ਕਿਸੇ ਦਾ, ਉਹਨੂੰ ਨਵਾਂ ਘੋੜਾ ਆਲਾ ਸਿੰਘ ਦਿੰਦਾ ਹੈ। ਜੇ ਕਿਸੇ ਸਿੰਘ ਦੇ ਚੋਲਾ ਕੋਈ ਨਹੀਂ, ਉਹਨੂੰ ਚੋਲਾ, ਜੇ ਕਿਸੇ ਕੋਲ ਦਸਤਾਰ ਦੁਮਾਲਾ ਨਹੀਂ, ਉਹਨੂੰ ਦੁਮਾਲੇ ਦਿੰਦਾ ਹੈ ਮਹਾਰਾਜਾ ਆਲਾ ਸਿੰਘ। ਕਿਸੇ ਨੂੰ ਨਗਦ ਮਾਇਆ ਦੇ ਦਿੰਦਾ ਤੇ ਕਿਸੇ ਨੂੰ ਟੋਂਬੂ ਲੈ ਕੇ ਜ਼ਿਆਦਾ ਮਾਇਆ ਦੇਣੀ ਹੋਵੇ ਨਾ, ਕਿਸੇ ਨੂੰ ਲੋੜ ਹੋਵੇ ਵੀ ਮੈਨੂੰ ਮਾਇਆ ਚਾਹੀਦੀ ਹੈ, ਤੇ ਉਹ ਹੁੰਡੀ ਕਰ ਦਿੰਦਾ ਵੀ ਜਾਓ ਬਾਬਾ ਜੀ ਆ ਲਓ ਮਾਇਆ, ਤੁਸੀਂ ਆਪਣਾ ਕੋਈ ਕੰਮ, ਕਿਸੇ ਨੇ ਆਪਣੀ ਬੇਟੀ ਦਾ ਵਿਆਹ ਕਰਨਾ ਹੋਵੇ ਜਾਂ ਕਿਸੇ ਸਿੰਘ ਦਾ ਕੋਈ ਹੋਰ ਕਾਰਜ ਮਾਇਆ ਨਾਲ ਚੱਲਣ ਵਾਲਾ ਹੋਵੇ, ਉਹਨੂੰ ਸਮਝੋ ਜਿਵੇਂ ਅੱਜ ਕੱਲ੍ਹ ਚੈੱਕ ਬਣਾ ਦਿੰਦੇ ਆ, ਉਦੋਂ ਉਹਨੂੰ ਟੋਂਬੂ ਕਹਿੰਦੇ ਸਨ। ਟੋਂਬੂ ਭਰ ਦਿੰਦਾ ਹੈ, ਹੁੰਡੀ ਕਰ ਦਿੰਦਾ ਹੈ।
ਪਗ ਤੇ ਲਾਹੇ ਜੋੜੋ ਤਹਿ ਗੇਰੇ।
ਮਹਾਰਾਜੇ ਆਲਾ ਸਿੰਘ ਨੇ ਖਾਲਸੇ ਦੇ ਦੀਵਾਨ 'ਚ ਵੜਨ ਤੋਂ ਪਹਿਲਾਂ ਪੈਰਾਂ 'ਚੋਂ ਜੋੜੇ ਲਾਹ ਕੇ ਪਰੇ ਰੱਖ ਦਿੱਤੇ।
ਦੋਹਰਾ ਢੁਕ ਢੁਕ ਕੁਨ ਸੋ ਬਹੁ ਕਰੈ, ਸੋ ਪਹੁੰਚਿਓ ਪੰਥ ਹਜੂਰ।
ਸਿੰਘਾਂ ਨੂੰ ਝੁਕ ਝੁਕ ਕੇ ਫਤਿਹ ਗਜਾਂਦਾ ਹੈ। ਸਾਰੇ ਖਾਲਸੇ ਨੂੰ ਗੁਰੂ ਦਾ ਰੂਪ ਸਮਝ ਕੇ ਸਿੰਘਾਂ ਦੇ ਦੀਵਾਨ 'ਚ ਆਇਆ ਹੈ।
ਹਾਥ ਜੋੜ ਸਿਰ ਪਗ ਧਰੇ, ਗੁਰ ਫਤਿਹ ਬੋਲਿਓ ਮੁਖ ਪੂਰ।
ਸਾਧ ਸੰਗਤ ਜੀ ਹੱਥ ਜੋੜ ਕੇ ਸਮੂਹ ਖਾਲਸੇ ਨੂੰ ਗੁਰੂ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਹੈ ਤੇ ਨਮਸਕਾਰ ਸਤਿਗੁਰੂ ਜੀ ਦੇ ਸਰੂਪ ਨੂੰ ਕਰਕੇ ਬੈਠ ਗਿਆ ਹੈ।
ਬਹੁਰ ਆਲੇ ਸਿੰਘ ਦੇਗੇ ਧਰਵਾਏ।
ਫਿਰ ਮਹਾਰਾਜੇ ਆਲਾ ਸਿੰਘ ਨੇ ਵੱਡੇ ਵੱਡੇ ਦੇਗੇ ਧਰਵਾ ਦਿੱਤੇ, ਲੰਗਰ ਪੱਕਣ ਲਾ ਦਿੱਤਾ।
7100 ਹੁਤ ਕੜਾਹ ਪਰਵਾਏ।
101 ਕੜਾਹੇ, ਵੱਡੇ ਵੱਡੇ 101 ਕੜਾਹੇ ਕੜਾਹ ਪ੍ਰਸ਼ਾਦ ਦੇ ਪਰ।
ਬਹੁਤ ਘੋੜੇ ਤਹਿ ਦਏ ਖੜਾਏ।
ਔਰ ਰਾਜੇ ਨੇ ਘੋੜੇ ਵੀ ਸਿੰਘਾਂ ਨੂੰ ਬੜੇ ਲਿਆ ਕੇ ਨਵੇਂ ਅਰਦਾਸੇ ਕਰਾ ਦਿੱਤੇ।
ਝੰਡੇ ਦਏ ਜੱਸਾ ਸਿੰਘ ਲਾਏ।
ਔਰ ਬਾਬੇ ਜੱਸਾ ਸਿੰਘ ਜੀ ਆਹਲੂਵਾਲੀਏ ਦੇ ਨਿਸ਼ਾਨ ਸਾਹਿਬਾਂ ਦੇ ਚੋਲੇ ਵੀ ਨਵੇਂ ਬਣਾ ਕੇ ਦਿੱਤੇ। ਰਾਜੇ ਨੇ ਵੀ ਸਿੰਘਾਂ ਦੇ ਨਿਸ਼ਾਨ ਬੜੇ ਸੋਹਣੇ ਚਮਕਣੇ ਚਾਹੀਦੇ ਹਨ। ਸਰਦਾਰ ਚੈਨ ਸਿੰਘ ਇੱਕ ਭੁਜੰਗੀ ਸਾਹਿਬ ਬਹੁਤ ਯੋਧਾ।
ਦਈ ਉਸੈ ਘੋੜੀ ਚੁਣ ਚੰਗੀ।
ਚੈਨ ਸਿੰਘ ਨੂੰ ਬੜੀ ਚੰਗੀ ਚੋਣਵੀਂ ਸੋਹਣੀ ਘੋੜੀ ਭੇਟਾ ਕੀਤੀ ਰਾਜੇ ਆਲਾ ਸਿੰਘ ਨੇ।
ਦੋਹਰਾ ਉਤੋ ਰੰਗ ਰੇਟੋ ਚੂਹੜੋ, ਕਹਿ ਬੀਰੂ ਸਿੰਘ।
ਜਿਨ੍ਹਾਂ ਨੂੰ ਆਪ ਲੋਕ ਮਜ਼੍ਹਬੀ ਕਹਿ ਦਿੰਦੇ ਆ, ਉਹਨਾਂ ਵਿੱਚੋਂ ਮਜ਼੍ਹਬੀਆਂ ਸਿੰਘਾਂ ਚੋਂ ਇੱਕ ਉਹਦਾ ਨਾਮ ਸੀ ਬਾਬਾ ਵੀਰ ਸਿੰਘ।
ਚੌਪਈ ਪਹਿਲੋ ਘੋੜੋ ਉਸੈ ਫੜਵਾਇਓ।
ਪਹਿਲਾ ਘੋੜਾ ਆਲਾ ਸਿੰਘ ਨੇ ਉਹਨੂੰ ਦਿੱਤਾ ਤੇ ਇਸ ਪੰਥ ਵਿੱਚ ਉਹਦਾ ਸਤਿਕਾਰ ਬਰਾਬਰ ਕਰਦੇ ਸਨ। ਪਹਿਲਾ ਘੋੜਾ ਉਸ ਮਜ਼੍ਹਬੀ ਜਥੇਦਾਰ ਬਾਬਾ ਵੀਰ ਸਿੰਘ ਨੂੰ ਮਹਾਰਾਜਾ ਆਲਾ ਸਿੰਘ ਨੇ ਅਰਦਾਸੇ ਕਰਾਇਆ ਹੈ। ਪਹਿਲਾ ਘੋੜਾ ਵੀਰ ਸਿੰਘ ਨੂੰ ਦਿੱਤਾ, ਉਹਦੇ ਫੌਜ ਦੇ ਘੋੜੇ ਵੰਡੇ ਤੇ ਬਾਕੀ ਦੂਸਰੀਆਂ ਜਥੇਬੰਦੀਆਂ ਨੂੰ, ਬੁੱਢੇ ਦਲ ਨੂੰ, ਤਰਨੇ ਦਲ ਨੂੰ, ਮਿਸਲਾਂ ਨੂੰ, ਸਾਰੀਆਂ ਨੂੰ ਬਾਅਦ ਵਿੱਚ ਘੋੜੇ ਦਿੱਤੇ ਆਲਾ ਸਿੰਘ ਨੇ।